ਵਾਈਬਰਜੀ ਦਾ ਖਾਲਸਾ ਵਾਈਬਰਜੀ ਦੀ ਫਤਿਹ ਅੱਜ ਪੰਜਾਬ ਦੇ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੇ ਵਿੱਚ ਦਰਵਾਹ ਦੇ ਵਿੱਚ ਭਾਰਤੀ ਕਿਸਾਨੀ ਨੇ ਚੜ੍ਹੁੰਨੀ ਦੀ ਮੀਟਿੰਗ ਹੋਈ ਹੈ ਪੂਰੀ ਪੰਜਾਬ ਦੀ ਟੀਮ ਸਾਡੀ ਇੱਥੇ ਮੌਜੂਦ ਹੈ ਤੇ ਨਵੀਂ ਗੱਲ ਇੱਕ ਸੁਣਨ ਚ ਆਈ ਹੈ ਕਿ ਜਿਹੜਾ ਬਲਕੌਰ ਸਿੰਘ ਹੈ ਸਿੱਧੂ ਮਸੇ ਦਾ ਪਿਓ ਤੇ ਬਲਕੌਰ ਸਿੰਘ ਦੇ ਘਰ ਬੱਚਾ ਪੈਦਾ ਹੋਇਆ ਹੈ ਮੁੰਡਾ ਪੈਦਾ ਹੋਇਆ ਹੈ ਤੇ ਸੈਂਟਰ ਗਵਰਨਮੈਂਟ ਨੇ ਇੱਕ ਚਿੱਠੀ ਲਿਖੀ ਹੈ ਸਟੇਟ ਗਵਰਨਮੈਂਟ ਨੂੰ ਤੇ ਵੀ ਇਹ ਦੱਸੋ ਬੱਚਾ ਕਿਵੇਂ ਪੈਦਾ ਹੋਇਆ ਬੜੀ ਅਜੀਬ ਗੱਲ ਹੈ ਬੜੀ ਕਮਾਲ ਗੱਲ ਹੈ ਬਈ ਉਸੇ ਉਹਨਾਂ ਦਾ ਜਿਹੜੀ ਵੀਡੀਓ ਆ ਰਹੀ ਹੈ ਬਲਕੌਰ ਸਿੰਘ ਜੀ ਦੀ ਕਿ ਵੀ ਸਟੇਟ ਸਰਕਾਰ ਜਿਹੜੀ ਹੈ ਜਿਹੜੇ ਨੁਮਾਇੰਦੇ ਆ ਸਟੇਟ ਸਰਕਾਰ ਦੇ ਅਧਿਕਾਰੀ ਹੈ ਉਹ ਉਹਨੂੰ ਪੂਰਾ ਦਿਨ ਸਵੇਰ ਤੋਂ ਲੈ ਕੇ ਸੰਤ ਤੱਕ ਉਹਨੂੰ ਪਰੇਸ਼ਾਨ ਕਰ ਰਿਹਾ ਹੈ ਤਰ੍ਹਾਂ ਤਰ੍ਹਾਂ ਦੇ ਉਸ ਸਵਾਲ ਪੁੱਛ ਰਿਹਾ ਸਾਡਾ ਕਹਿਣਾ ਇਹ ਹੈ ਕਿ ਵੀ ਜੇ ਤੇ ਉਹਦੀ ਘਰ ਅਜੇ ਬੱਚਾ ਨਹੀਂ ਹੋਇਆ ਤੇ ਵੱਖਰੀ ਗੱਲ ਹੈ ਕਿ ਜੇ ਘਰਵਾਲੇ ਦੇ ਬੱਚਾ ਹੋਇਆ ਹੈ ਤੇ ਡਾਕਟਰ ਕਰੇ ਨੇ ਬੱਚਾ ਹੋਇਆ ਹੈ ਯਾ ਭੋਰੇ ਨੂੰ ਬੋਲ ਨਹੀਂ ਲੈ ਚਲੋ ਛੱਡੋ ਪਰਾਂ ਤੇ ਫਿਰ ਸਰਕਾਰ ਦੇ ਕੀ ਟੀਨਪੀੜ ਹੋ ਗਿਆ ਬਈ ਸਰਕਾਰ ਦੇ ਜੀਵਨ ਖੋ ਰਿਆ ਤੇ ਜੇ ਸਰਕਾਰ ਨੇ ਉਹਦੇ ਨਾਲ ਪੰਗਾ ਲਿਆ ਤੇ ਪੂਰਾ ਪੰਜਾਬ ਪੂਰਾ ਪੰਜਾਬ ਜਿਹੜਾ ਹੈ ਸੁਣ ਲੈ ਸਰਕਾਰ ਕੱਲ ਖੋਲ ਕੇ ਤੇ ਪੂਰਾ ਪੰਜਾਬ ਬਲਕੌਰ ਸਿੰਘ ਦੇ ਨਾਲ ਖੜੇਗਾ ਕਿਤੇ ਫੇਰ ਕਹੋਸ ਤੇ ਇੱਥੇ ਉਲਟਾ ਪੁਲਟਾ ਕੰਮ ਹੋ ਗਿਆ ਕੋਈ ਨਹੀਂ ਤੇ ਇਹ ਉਹਦਾ ਨਿੱਜੀ ਮੈਟਰ ਹੈ ਸਰਕਾਰ ਦਾ ਜੇ ਕੋਈ دخل ਲੰਦਾ ਜੀ ਨਹੀਂ ਭਾਵੇਂ ਸਟੇਟ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ ਅਸੀਂ ਪੂਰੇ ਬਲਕੌਰ ਸਿੰਘ ਜੀ ਦੇ ਨਾਲ ਖੜਾਗੇ ਸਿੱਧੂ ਮੂਸੇ ਦਾ ਪਿਓ ਦੇ ਨਾਲ ਖੜਾਗੇ